ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਛੋਟੇ ਛੋਟੇ ਜਿਹੜੇ ਨੇ ਮੈਂ ਟਿਪਸ ਦੱਸਣ ਜਾ ਰਿਹਾ, ਗਰਮੀਆਂ ਦੇ ਵਿੱਚ ਤੁਸੀਂ ਪਸ਼ੂਆਂ ਦੀ ਰੱਖ ਰਖਾਵ ਕਿਵੇਂ ਕਰ ਸਕਦੇ ਹੋ। ਦੋਸਤੋ, ਤੁਹਾਨੂੰ ਪਤਾ ਹੈ ਕਿ ਗਰਮੀ 45-46 ਡਿਗਰੀ ਤੱਕ ਸੁੱਕੀ ਗਰਮੀ ਜਿਹੜੀ ਹੈ ਪੈਣ ਲੱਗ ਗਈ ਹੈ। ਇਹਨਾਂ ਦਿਨਾਂ ਦੇ ਵਿੱਚ ਡੰਗਰ ਅਕਸਰ ਆ ਕੇ ਹੁਣ ਆਪਣੇ ਜਿਨ੍ਹਾਂ ਨੇ ਕੋਈ ਵੀ breed ਰੱਖੀ ਹੈ, ਖਾਸ ਕਰ ਜਿਨ੍ਹਾਂ ਨੇ ਜ਼ਿਆਦਾਤਰ HF ਰੱਖੀ ਹੈ ਜਾਂ HF cross breed ਰੱਖੀ ਹੈ, ਡੰਗਰ ਘੱਟ ਖਾਣਗੇ, ਡੰਗਰ ਹੌਫਣਗੇ, ਡੰਗਰ ਲਾਲਾਂ ਸੁੱਟਣਗੇ, ਡੰਗਰਾਂ ਨੂੰ ਬੁਖਾਰ ਵੀ ਹੋਊਗਾ, ਟੈਂਪਰੇਚਰ ਇੱਕ ਅੱਧਾ ਪੁਆਇੰਟ ਤੋਂ ਉੱਪਰ ਰਹੂਗਾ ਹੀ ਰਹੂਗਾ। ਕਈਆਂ ਨੂੰ ਹਾਈ ਟੈਂਪਰੇਚਰ ਦੀ ਹੋਣ ਦੇ ਵਿੱਚ ਥਲੇਰੀਆ, ਬਬੇਸ਼ੀਆ, ਐਨਾਪਲਾਜ਼ਮਾਸਿਸ ਹੋਣ ਦੀ ਵੀ ਜਿਹੜੀ ਹੈ ਉਹ ਦਿੱਕਤ ਆਊਗੀ। ਦੋਸਤੋ, ਆਪਾਂ ਇਹ ਸਮੱਸਿਆ ਤਾਂ ਦੇਖੋ ਆਪਾਂ ਨੂੰ ਆਉਣੀ ਹੀ ਆਉਣੀ ਨੇ, ਆਪਾਂ ਹੱਲ ਕੀ ਕਰਨਾ? ਜਿਨ੍ਹਾਂ ਵੀਰਾਂ ਕੋਲ ਖੁੱਲ੍ਹੀ ਜਗ੍ਹਾ ਨਹੀਂ, ਪੱਖੇ ਲਾਓ, ਫੈਨ ਲਾਓ ਤੇ ਵੱਡੇ, ਮਤਲਬ ਪੱਖੇ ਛੱਤ ਵਾਲੇ ਮੈਂ ਕਿਹਾ, ਫੈਨ ਵੱਡੇ ਜਿਹੜੇ ਫਰਾਟੇ ਹੁੰਦੇ ਨੇ ਉਹ ਲਾਓ ਤੇ ਡੰਗਰਾਂ ਨੂੰ ਦੋ ਤਿੰਨ ਟਾਈਮ ਠੰਡੇ ਸਮਰਸੀਬਲ ਦੇ ਪਾਣੀ ਨਾਲ ਨਵ੍ਹਾਓ। ਪੀਣ ਵਾਲਾ ਪਾਣੀ ਡੇਲੀ ਦੋ ਤਿੰਨ ਟਾਈਮ ਚੇਂਜ ਕਰੋ, ਠੰਡਾ ਪਾਣੀ ਪਿਆਉਂਦੇ ਰਹੋ। ਡੰਗਰਾਂ ਦੇ ਖੁਰਾਕ ਵਿੱਚ ਹੁਣ ਫਰਕ ਪਾ ਦਿਓ ਜੀ। ਠੰਡੀਆਂ ਚੀਜ਼ਾਂ ਜਿੱਦਾਂ ਕਿ ਛੋਲਿਆਂ ਦੀ ਚੂਰੀ, ਸਰ੍ਹੋਂ ਦੀ ਖਲ। ਜਿਹੜੇ ਵੀਰ ਰੈਡੀਮੇਡ ਫੀਡ ਤੇ ਨੇ, ਉਹ ਥੋੜ੍ਹਾ ਜਿਹਾ ਤੁਸੀਂ ਮਿੱਠਾ ਸੋਡਾ ਵਧਾਓ, ਸਾਈਲੇਜ ਦੀ ਮਾਤਰਾ ਘੱਟ ਕਰੋ, ਥੋੜ੍ਹੀ ਜਿਹੀ ਮਾਤਰਾ ਤੂੜੀ ਦੀ ਵਧਾਓ, ਕਿਉਂਕਿ ਸਾਈਲੇਜ ਗਰਮ ਹੁੰਦਾ ਹੈ, ਤੇ ਨਾਇਆਸਿਨ ਪਾਓ, ਈਸਟ ਦੀ ਮਾਤਰਾ ਵਧਾਓ। ਮਿੱਠਾ ਸੋਡਾ ਜਿਹੜਾ ਹੈ 100 ਤੋਂ 150 ਗ੍ਰਾਮ ਕਰੋ ਤਾਂ ਕਿ ਡੰਗਰ ਦਾ ਹਜ਼ਮ ਹੁੰਦਾ ਰਵੇ। ਡੰਗਰ ਜੇ ਅਗਰ ਲਾਲਾਂ ਸਿੱਟਦਾ ਵੀ ਹੈ, ਖੁਰਲੀਆਂ ਦੇ ਵਿੱਚ ਨਮਕ ਰੱਖ ਦਿਓ ਚੱਟਣ ਨੂੰ। ਇਹ ਚੀਜ਼ਾਂ ਤੁਸੀਂ ਛੋਟੀਆਂ ਛੋਟੀਆਂ ਕਰੋ। ਪਾਣੀ ਜ਼ਿਆਦਾਤਰ ਬਹੁਤ ਜ਼ਰੂਰੀ ਹੈ, ਪਾਣੀ ਠੰਡਾ ਤੁਸੀਂ ਪਿਆਉਂਦੇ ਰਹੋ, ਪਾਣੀ ਠੰਡਾ ਪਿਲਾਉਣਾ ਬਹੁਤ ਜ਼ਰੂਰੀ ਹੈ। ਇਹ ਛੋਟੀਆਂ ਛੋਟੀਆਂ ਤੁਸੀਂ ਆਪਣੇ ਟਿਪਸ ਅਪਣਾਓ, ਤੁਹਾਡਾ ਜਿਹੜਾ ਹੈ 25 ਤੋਂ 30% ਜਿਹੜਾ ਹੈ ਫਾਇਦਾ ਹੋ ਜਾਊਗਾ। ਹੋਰ ਤੁਹਾਨੂੰ ਬਾਜ਼ਾਰ ਚੋਂ ਮੈਡੀਸਨ, ਕੈਲਸ਼ੀਅਮ ਜਾਂ ਠੰਡੇ ਪਾਊਡਰ ਲੈ ਕੇ ਆਉਣ ਦੀ ਕੋਈ ਲੋੜ ਨਹੀਂ ਭਰਾ ਜੀ, ਉਹਨਾਂ ਨੇ ਕੋਈ ਫਰਕ ਨਹੀਂ ਪਾਉਣਾ। ਜੇ ਮਾਰਕੀਟ ਦੇ ਵਿੱਚ ਆਉਂਦੇ ਨੇ ਨਾ ਜੀ, ਕੂਲ ਲਾਈਟ ਆ ਗਿਆ ਜੀ, ਕੂਲ ਡੇ ਆ ਗਿਆ, ਬਾਈ ਉਹਨਾਂ ਨੇ ਕੋਈ ਫਰਕ ਨਹੀਂ ਪਾਉਣਾ। ਫਰਕ ਸਿਰਫ ਪਾਉਣਾ ਤਾਂ ਪਸ਼ੂਆਂ ਦੇ ਇਨਟੇਕ ਤੇ ਪਾਉਣਾ। ਪਸ਼ੂਆਂ ਨੂੰ ਸਵੇਰ ਦੇ ਟਾਈਮ 5-6 ਵਜੇ ਫੀਡਿੰਗ ਕਰੋ ਤੇ ਸ਼ਾਮ ਨੂੰ 5-6 ਵਜੇ ਫੀਡਿੰਗ ਕਰੋ, ਜਿਹੜੇ ਡੰਗਰ ਖਾਂਦੇ ਰਹਿਣ। ਦਿਨ ਦੇ ਟਾਈਮ ਪਸ਼ੂਆਂ ਨੂੰ ਰੈਸਟ ਕਰ ਦਿਓ, ਜਿੰਨਾ ਕੁ ਉਹ ਖਾਂਦੇ ਨੇ ਓਨਾ ਕੁ ਉਹਨਾਂ ਨੂੰ ਆਰਾਮ ਨਾਲ ਖਾ ਲੈਣ ਦਿਓ। ਪਸ਼ੂ ਨੂੰ ਓਨਾ ਕੁ ਹੀ ਪਾਓ ਜਿੰਨਾ ਕੁ ਉਹ ਖਾ ਸਕਦਾ ਹੈ। ਇਹਦੇ ਵਿੱਚ ਦਿੱਕਤਾਂ ਕੀ ਆਈਆਂ ਨੇ? ਹੁਣ ਕਈ ਫਾਰਮਾਂ ਨੂੰ ਦਿੱਕਤਾਂ ਆਉਣਗੀਆਂ, ਪਸ਼ੂ ਘੱਟ ਖਾਏਗਾ, ਦੁੱਧ ਤਾਂ ਕਈਆਂ ਦਾ ਘਟ ਗਿਆ। ਦੁੱਧ ਹੁਣ ਡੇਲੀ 2-2, 4-4 ਕਿਲੋ ਦੇ ਹਿਸਾਬ ਨਾਲ ਨੀਚੇ ਵੱਜੂਗਾ ਗਰਮੀ 'ਚ। ਜਿੰਨੇ ਮਰਜ਼ੀ ਤੁਸੀਂ ਪੱਖੇ ਲਾ ਲਓ, ਫੁਹਾਰੇ ਲਾ ਲਓ, ਸਪ੍ਰਿੰਕਲਰ ਲਾ ਲਓ, ਜਿਹੜਾ ਦੁੱਧ ਟੁੱਟ ਗਿਆ ਉਹ ਦੁਬਾਰੇ ਵਾਪਸ ਨਹੀਂ ਆਉਣਾ। ਦੁੱਧ ਘਟੂਗਾ, ਲਾਜ਼ਮੀ ਘਟੂਗਾ। ਆਪਾਂ ਆਪਣੇ ਜਾਨਵਰ ਨੂੰ ਬਿਮਾਰ ਹੋਣ ਤੋਂ ਬਚਾਉਣਾ ਹੈ। ਵੇਖੋ, ਦੁੱਧ ਕਿਲੋ 2 ਕਿਲੋ ਇੱਧਰ ਉੱਧਰ ਹੋਊਗਾ ਤਾਂ ਕੋਈ ਚੱਕਰ ਨਹੀਂ। ਅਗਰ ਤੁਸੀਂ ਸੋਡੇ ਵਗੈਰਾ ਜਾਂ ਈਸਟ ਵਗੈਰਾ ਯੂਜ਼ ਨਹੀਂ ਕਰੋਗੇ, ਨਾਇਸਿਨ ਯੂਜ਼ ਨਹੀਂ ਕਰੋਗੇ, ਤਾਂ ਤੁਹਾਡੀ ਫੈਟ ਵੀ ਘਟੂਗੀ।
ਇਸੇ ਕਰਕੇ ਸਾਰੀਆਂ ਚੀਜ਼ਾਂ ਹੁਣ ਮੌਸਮ ਦੇ ਹਿਸਾਬ ਨਾਲ ਹਰੇਕ ਚੀਜ਼ ਬਦਲਣੀ ਪੈਣੀ ਆ। ਖਾਸ ਕਰਕੇ ਪਾਣੀ ਤੇ ਜ਼ਰੂਰ ਧਿਆਨ ਦਿਓ, ਦੋ ਤਿੰਨ ਟਾਈਮ ਫਰੈਸ਼ ਠੰਡਾ ਪਾਣੀ ਪਿਆਓ। ਟੈਂਕੀਆਂ ਦੇ ਪਾਣੀ ਵੈਸੇ ਤਪ ਜਾਂਦੇ ਨੇ, ਤੁਸੀਂ ਡੰਗਰਾਂ ਨੂੰ ਸਮਰਸੀਬਲ ਚਲਾ ਕੇ ਨਵ੍ਹਾਓ, ਪਾਣੀ ਉੱਪਰ ਪਾਉਂਦੇ ਰਹੋ। ਗਰਮੀ ਤੋਂ ਬਚਾਉਣ ਦਾ ਇਹੀ ਇੱਕ ਇੱਕ ਜ਼ਰੀਆ ਹੈ, ਪਸ਼ੂ ਨੂੰ ਠੰਡਾ ਕਰੋ, ਪਸ਼ੂ ਫਿਰ ਖਾਊਗਾ। ਤੇ ਅਗਰ ਕਿਸੇ ਵੀ ਵੀਰ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦਾ ਹੈ, ਆਪਾਂ ਉਹਦੀ ਹਰੇਕ ਸਮੱਸਿਆ ਦਾ ਹੱਲ ਕਰਕੇ ਦੇਵਾਂਗੇ। ਚਾਹੇ ਉਹਨੇ HF ਰੱਖੀ ਹੈ, ਚਾਹੇ ਉਹਨੇ ਜਰਸੀ ਰੱਖੀ ਹੈ, ਚਾਹੇ ਉਹਨੇ ਰੈੱਡ ਐਂਡ ਵਾਈਟ ਰੱਖੀ ਹੋਈ ਹੈ। ਆਪਣੇ ਤਾਂ ਜਾਨਵਰ ਦੇਖੋ 4:30, 5 ਵਜੇ ਤੋਂ ਬਾਅਦ ਬਾਹਰ ਆ ਜਾਂਦੇ ਨੇ ਸ਼ੈੱਡ 'ਚ ਤੇ ਤਲਾਅ ਦੇ ਵਿੱਚ ਨਹਾ ਕੇ ਉਸ ਤੋਂ ਬਾਅਦ ਖਾਂਦੇ ਰਹਿੰਦੇ ਨੇ। ਇਹ ਆਪਾਂ ਨੂੰ ਮੌਸਮ ਦੇ ਹਿਸਾਬ ਨਾਲ ਜਿਹੜੇ ਨੇ ਖੁਰਾਕ ਦੇ ਬਦਲਾਅ ਆਪਾਂ ਨੂੰ ਕਰਨੇ ਪੈਣਗੇ, ਤਾਂ ਜਾ ਕੇ ਗੱਲ ਬਣੂਗੀ। ਅਗਰ ਤੁਸੀਂ ਅਚਾਰ ਵੀ ਪੂਰਾ ਠੋਕ ਕੇ ਰੱਖੋਗੇ, ਫੀਡ ਵੀ ਪੂਰੀ ਠੋਕ ਕੇ ਰੱਖੋਗੇ, ਤਾਂ ਜਾਨਵਰ ਘੱਟ ਖਾਣਗੇ ਤੇ ਆਪਣੀ ਐਨਰਜੀ ਤੋੜਨਗੇ। Thank you ਜੀ।